ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਅੱਜ ਆਪਾਂ ਆਏ ਹੋਏ ਹਾਂ ਲਾਗੋ ਦੀ ਈਦਨੇ। ਜਿਸ ਪਿੰਡ ਵਿੱਚ ਆਪਾਂ ਖੜ੍ਹੇ ਹਾਂ, ਇਸ ਪਿੰਡ ਨੂੰ ਕਹਿੰਦੇ ਆ ਮੋਸਤਰਾਲੋ ਦਲਾ ਕਸਤੇਲੋ। ਹੁਣ ਇੱਥੇ ਪਹਿਲਾਂ ਆਪਾਂ ਪਾਰਕਿੰਗ ਲਾ ਲਈਏ, ਬਾਕੀ ਦੀ ਅਪਡੇਟ ਤੁਹਾਨੂੰ ਮੈਂ ਬਾਅਦ 'ਚ ਦਿੰਦਾ। ਇੱਥੇ ਐਕਟੀਵਿਟੀ ਬਹੁਤ ਆ ਕਰਨ ਨੂੰ ਉੱਦਾਂ, ਤੇ ਪਹਿਲਾਂ ਹੁਣ ਪਾਰਕਿੰਗ ਲਾਈਏ ਆਪਾਂ। 1 ਯੂਰੋ 'ਚ ਘੰਟਾ ਪਾਰਕਿੰਗ ਲੱਗਦੀ ਹੈ। 1 ਯੂਰੋ 'ਚ 1 ਘੰਟਾ ਪਾਰਕਿੰਗ ਦਾ। ਉਰੇ ਪਾਰਕਿੰਗ ਥੋੜ੍ਹੀ ਜਿਹੀ ਮਹਿੰਗੀ ਹੈ। ਤੇ ਬਾਕੀ ਆ ਪਿੱਛੇ ਪਿੰਡ ਰਹਿ ਜਾਂਦਾ ਮੋਸਤਰਾਲੋ, ਤੇ ਸਾਹਮਣੇ ਤੇ ਬਿਲਕੁਲ ਫਰੰਟ ਤੇ ਇਹਦੇ ਹੈਗੀ ਆ ਲੇਕ। ਤੇ ਇੱਥੇ ਪਿਕਨਿਕ ਬਣਾਉਣ ਵਾਸਤੇ ਜਗ੍ਹਾ ਬਣੀ ਹੋਈ ਆ ਬਹੁਤ ਸੋਹਣੀ। ਅੱਜ ਤੁਹਾਨੂੰ ਉਹ ਦਿਖਾਉਂਦੇ ਆ। ਮੌਸਮ ਵੀ ਖਰਾਬ ਹੋ ਗਿਆ ਉੱਦਾਂ, ਹੁਣ ਅਸੀਂ ਆਏ ਆ, ਹੁਣ ਬੱਦਲਵਾਈ ਹੋ ਗਈ। ਤੇ ਆਹ ਬਾਈ ਲੇਕ ਹੈ ਇੱਥੇ ਸਾਹਮਣੇ, ਤੇ ਲੋਕ ਬੈਠੇ ਇੱਥੇ ਪਿਕਨਿਕ ਮਨਾ ਰਹੇ ਆ। ਸਪੈਸ਼ਲੀ ਇਹ ਫੈਮਿਲੀ ਲਈ ਬਹੁਤ ਵਧੀਆ ਜਗ੍ਹਾ, ਪਿਕਨਿਕ ਮਨਾਉਣ ਲਈ ਬਹੁਤ ਸੋਹਣੀ ਜਗ੍ਹਾ। ਤੇ ਸਾਹਮਣੇ ਆਹ ਲੇਕ ਆ ਉਰੇ, ਬੈਕ ਸਾਈਡ ਹੈਗਾ ਇੱਥੇ ਪਾਰਕ। ਤੇ ਇੱਥੇ ਆਪਾਂ ਬੋਟ ਵਗੈਰਾ ਵੀ ਚਲਾ ਸਕਦੇ ਆ ਉੱਦਾਂ ਜੇ ਚਲਾਉਣੀ ਕਿਸੇ ਨੇ। ਤੇ ਆਲੇ ਦੁਆਲੇ ਪਹਾੜ, ਸੋਹਣੀ ਲੋਕੇਸ਼ਨ ਆ ਬਹੁਤ। ਫੈਮਿਲੀ ਵਿਜ਼ਿਟ ਪਲੇਸ ਆ, ਮੇਰਾ ਕਹਿਣ ਦਾ ਮਤਲਬ ਇਹ ਆ। ਸੋਹਣਾ, ਅੱਜ ਬੱਦਲਵਾਈ ਵੀ ਹੋ ਗਈ, ਚਲੋ ਤਾਂ ਵਧੀਆ। ਹੁਣ ਇੱਥੇ ਨਹਾ ਨੂਹ ਵੀ ਸਕਦੇ ਜੇ ਨਹਾਉਣਾ ਕਿਸੇ ਨੇ, ਵਧੀਆ ਬਣਾਇਆ ਉਹਨਾਂ ਨੇ ਆਹ। ਤੇ ਪਿੱਛੇ ਉਹ ਹੈਗਾ ਰੈਸਟੋਰੈਂਟ, ਬਾਰ ਵਗੈਰਾ, ਉਹ ਸਾਰਾ ਕੁਝ ਪਿੱਛੇ। ਜੇ ਕੋਈ ਚੀਜ਼ ਕਿਸੇ ਕੋਲ ਘਟਦੀ ਵੱਧਦੀ ਤਾਂ ਇੱਥੋਂ ਲੈ ਸਕਦੇ ਆਪਾਂ, ਪਾਣੀ ਪੂਣੀ ਦੀਆਂ ਬੋਤਲਾਂ ਵਗੈਰਾ। ਤੇ ਪਿੱਛੇ ਵਾਲੀ ਲੋਕੇਸ਼ਨ ਚੈੱਕ ਕਰੋ ਤੁਸੀਂ, ਕਿੰਨੀ ਸੋਹਣੀ ਆ ਆਹ। ਇਹ ਜਿਹੜੀ ਲੇਕ ਹੈ, ਲੇਕ ਦਾ ਨਾਮ ਹੈ ਈਦਨੇ। ਇੱਥੇ ਮੈਂ ਪਹਿਲਾਂ ਵੀ ਇੱਕ ਦੋ ਵਾਰ ਆ ਚੁੱਕਿਆ। ਇਸ ਪ੍ਰੋਪਰ ਲੋਕੇਸ਼ਨ ਦਾ ਨਾਮ ਹੈ, ਜਿਹੜਾ ਪਿੰਡ ਆ ਪਿੱਛੇ, ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਮੋਨਾਸਟਰੇਲੋ ਦਲਾ ਕਸਟੇਲੋ ਆ, ਜ਼ਿਲ੍ਹਾ ਬੈਰਗਮੋ ਆ। ਤੇ ਜਦੋਂ ਆਪਾਂ ਲੋਵਰੇ ਨੂੰ ਜਾਂਦੇ ਆ, ਲੋਵਰੇ ਵਾਲਾ ਰੋਡ ਨਹੀਂ ਫੜਨਾ, ਉੱਥੋਂ ਇੱਕ ਰੋਡ ਪਾਟਦਾ ਵਿੱਚ ਨੂੰ ਇੱਧਰ ਨੂੰ, ਇਸ ਪਿੰਡ ਵਿੱਚ ਆਉਣ ਵਾਸਤੇ। ਯਾਨੀ ਕਿ ਲੇਕ ਈਦਨੇ ਹੀ ਆ ਇਹ, ਯਾਨੀ ਕਿ ਉਹ ਕਾਫੀ ਅੱਗੇ ਤੱਕ ਚਲੇ ਜਾਂਦੀ ਉੱਦਾਂ। ਇਹ ਵਧੀਆ ਲੋਕੇਸ਼ਨ ਆ, ਦੇਖਣ ਵਾਲੀ ਚੀਜ਼ ਆ। ਪਿਕਨਿਕ ਮਨਾਉਣ ਲਈ ਤਾਂ ਬੈਸਟ ਪਲੇਸ ਆ ਇਹ। ਜੇ ਆਪਾਂ ਨੇ ਪਿਕਨਿਕ ਵਗੈਰਾ ਮਨਾਉਣੀ ਹੈ ਨਾ, ਉਹਦੇ ਲਈ ਬਹੁਤ ਸੋਹਣੀ ਲੋਕੇਸ਼ਨ ਆ। ਬੈਠਾ ਆਪਣਾ ਪਰਿਵਾਰ ਇੱਧਰ। ਜੋਬਨ ਕਿੱਦਾਂ? ਆਹ ਰਸਮਦੀਪ ਬੈਠੀ ਹੈ ਇੱਧਰ। ਆਹ ਤੇਰੇ ਐਕਸ਼ਨ। ਤੇ ਆਹ ਸਾਹਮਣੇ ਲੇਕ ਹੈ। ਇਹ ਹੈ ਜੀ ਪਾਸਤਾ ਫਰੇਸਕਾ। ਬੱਚਿਆਂ ਨੂੰ ਦੂਜਾ ਬਣਾਇਆ ਮਿਰਚਾਂ ਵਾਲਾ, ਮਿਰਚਾਂ ਤੋਂ ਬਿਨਾਂ। ਐ ਥੋੜ੍ਹੀਆਂ ਮਿਰਚਾਂ। ਹੁਣ ਇਹ ਖਾਂਦੇ ਆ, ਖਾ ਕੇ ਫਿਰ ਕਰਦੇ ਆ ਆਪਾਂ ਲੇਕ ਦਾ ਮੁਆਇਨਾ ਆਲੇ ਦੁਆਲੇ ਦਾ, ਤੁਹਾਨੂੰ ਦਿਖਾਉਂਦੇ ਆ ਸਾਰਾ। ਨਹਾਉਣਾ ਵੀ ਹੈ? ਨਹਾ ਲਈ ਤੂੰ, ਨਹਾ ਲਈ।
ਲੋ ਜੀ, ਆਪਾਂ ਨੇ ਆਪਣਾ ਬੰਬੂ ਗੱਡਤਾ, ਨਿਆਣਿਆਂ ਵਾਸਤੇ ਖੇਲਣ ਵਾਸਤੇ ਲਾਤਾ ਟੈਂਟ ਇਹਨਾਂ ਨੂੰ। ਆਹ ਟੈਂਟ ਆ ਤੇ ਸਾਹਮਣੇ ਇੱਧਰ ਲੇਕ ਆ। ਹਾਂ, ਬੰਦ ਕਰਨਾ ਹੁਣ ਤਾਂ। ਕੱਪੜੇ ਨਾ ਗਿੱਲੇ ਕਰ ਲਿਓ ਅੱਛਾ, ਧਿਆਨ ਨਾਲ। ਨਹਾਉਣਾ ਨਹੀਂ ਹੈਗਾ ਹੁਣ। ਆਹ ਦਿੱਤੀ ਹੋਈ ਸਾਰੀ ਇਹਨਾਂ ਨੇ ਇਨਫੋਰਮੇਸ਼ਨ, Comune di Monasterolo del Castello। ਆਪਾਂ ਇਸ ਟਾਈਮ ਹੈਗੇ ਆ ਇਸ ਜਗ੍ਹਾ ਤੇ, ਤੇ ਨਾਲ ਪਾਰਕ ਵੀ ਆ ਬੱਚਿਆਂ ਵਾਸਤੇ। ਆਪਾਂ ਇਹ ਜਗ੍ਹਾ ਤੇ ਪਿਕਨਿਕ ਵਾਲੀ ਤੇ, ਜ਼ੋਨਾ ਪਿਕਨਿਕ, ਬਹੁਤ ਸੋਹਣੀ ਲੋਕੇਸ਼ਨ ਹੈ ਪਿਕਨਿਕ ਵਾਸਤੇ ਤਾਂ ਬਾਈ। ਪਹਾੜ ਦੇਖੋ ਕਿੰਨੇ ਘੈਂਟ ਲੱਗਦੇ ਆ ਇੱਥੋਂ, ਤੇ ਇਹਨਾਂ ਪਹਾੜਾਂ ਤੇ ਆਪਾਂ ਟਰੈਕਿੰਗ ਵੀ ਕਰ ਸਕਦੇ ਹਾਂ। ਅੱਗੋਂ ਟਰੈਕ ਬਣੇ ਹੋਏ ਆ, ਜੇ ਕਿਸੇ ਨੇ ਟਰੈਕਿੰਗ ਕਰਨ ਦਾ ਸ਼ੌਂਕ ਆ ਤੇ ਇਹਨਾਂ ਪਹਾੜਾਂ 'ਤੇ ਟਰੈਕਿੰਗ ਵੀ ਹੋ ਸਕਦੀ ਹੈ ਇੱਧਰਲੀ ਸਾਈਡ ਤੋਂ, ਆਹ ਸਾਈਡ ਨੂੰ ਆਹ ਜਾਂਦਾ, ਇੱਧਰੋਂ ਟਰੈਕ ਜਾਂਦੇ ਉੱਪਰ ਨੂੰ। ਉਹ ਤੁਸੀਂ ਕਿੱਥੇ ਆ ਗਏ ਜੀ? ਤੁਸੀਂ ਕਿੱਥੇ ਆ ਗਏ? ਲਾਗੋ ਦੀ ਬਰਾਈਸ, ਲਾਗੋ ਦੀ ਬਰਾਈਸ ਆ ਇਹ। ਲਾਗੋ ਦੀ ਬਰਾਈਸ, ਲਾਗੋ ਦੀ ਬਰਾਈਸ ਤਾਂ ਬਹੁਤ ਦੂਰ ਹੈਗੀ। ਚੱਲ ਚੱਲੀਏ ਹੁਣ, ਆ ਜਾ, ਝੂਟੇ ਲਈਏ ਉੱਧਰ ਨੂੰ। ਇੱਧਰ ਚੱਲ, ਚੱਲ, ਚੱਲ। ਉਹ ਦੇਖ, ਆਹ ਦੇਖ ਕਿੰਨਾ ਸੋਹਣਾ ਪਾਰਕ ਬਣਾਇਆ ਹੋਇਆ ਇੱਧਰ, ਦੇਖ ਕਿੰਨੇ ਫੁੱਲ ਲਾਏ ਹੋਏ ਆ ਨਾ। ਆਹ ਦੇਖ ਕਿੰਨੀ ਸੋਹਣੀ ਲਾਗੋ ਇੱਧਰ। ਓ ਮਾਈ ਗੌਡ, ਕਿੰਨਾ ਘੈਂਟ ਵਿਊ ਆ ਰਿਹਾ ਦੇਖੋ ਯਾਰ। ਅਮੇਜ਼ਿੰਗ ਚੀਜ਼ ਆ, ਅਮੇਜ਼ਿੰਗ, ਸੋ ਨਾਈਸ। ਨਹਾ ਲਾ, ਨਹਾ ਲਾ, ਮਾਰ ਲਾ ਛਾਲ ਵਿੱਚ। ਆਹ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਲੱਗਦੀ ਹੈ ਇੱਧਰ, ਜਾਂ ਉਹ ਹੱਥ ਰੈਸਟੋਰੈਂਟ ਟਾਈਪ ਲੱਗਦਾ ਮੈਨੂੰ ਸ਼ਾਇਦ। ਹਾਂ, ਰੈਸਟੋਰੈਂਟ ਹੈ ਇੱਧਰ। ਵਿੱਲੇ ਰੈਸਟੋਰੈਂਟ ਨੇ ਉਹ ਵਾਲੇ ਆ, ਇਹ ਸਿੰਗਲ ਰੈਸਟੋਰੈਂਟ ਹੁੰਦੇ ਜਿਹੜੇ, ਸੋਹਣਾ ਬਣਾਇਆ ਹੋਇਆ। ਬੰਦ ਪੁੱਤ, ਪ੍ਰਾਈਵੇਟ ਆ ਉਹ ਆਪਣਾ, ਉਹ ਪ੍ਰਾਈਵੇਟ ਆ ਉਹ ਜਿਹੜਾ ਸਾਹਮਣੇ ਘਰ ਵਾਲਾ ਉਹਨਾਂ ਦਾ ਉਹ। ਰਸਮਾ, ਬੈਗ 'ਚ ਕਿਆ ਪਾਇਆ ਵਾ? ਖੇਡਾਂ ਪਾਈਆਂ ਵਿੱਚ। ਇਹ ਤਾਂ ਠੰਡਾ ਰੱਖਣ ਵਾਲਾ, ਤੂੰ ਅੱਜ ਖੇਡਾਂ ਪਾ ਲਈਆਂ ਆਪਣੀਆਂ। ਤੁਸੀਂ ਆਪਣੀਆਂ ਸਕੀਮਾਂ ਲਾਉਂਦੇ ਰਹਿੰਦੇ ਆ। ਉਹ ਗਾਹਾਂ ਮੁੜ ਕੇ, ਮੋੜ ਮੁੜ ਕੇ ਆ। ਇਹਨਾਂ ਨੂੰ ਬਈ ਹੁਣ ਪਾਰਕ ਲੈ ਕੇ ਚੱਲੇ ਆ। ਇਹ ਕਹਿੰਦੇ ਅਸੀਂ ਬੋਰ ਹੋ ਰਹੇ ਹਾਂ ਉੱਥੇ ਬੈਠੇ ਬੈਠੇ। ਇਹਨਾਂ ਨੂੰ ਦੋ ਘੜੀ ਪਾਰਕ ਘੁਲਾਈਏ ਪਹਿਲਾਂ। ਹੁਣ ਮੈਂ ਇੱਧਰ ਲਾਗੋ ਦੇ ਵਿੱਚੋਂ ਵਿੱਚ ਆ ਗਿਆ। ਇੱਥੇ ਬਣੇ ਹੋਏ ਆ, ਆਹ ਪੁਲ ਜਿਹੇ ਬਣੇ ਹੋਏ ਆ ਪਾਣੀ ਦੇ ਵਿੱਚ ਜਾਣ ਨੂੰ, ਨਹਾਉਣ ਵਾਸਤੇ, ਕਿਉਂਕਿ ਪਾਣੀ ਪਿੱਛੇ ਗੰਦਾ ਹੁੰਦਾ ਨਾ। ਆਹ ਦੇਖੋ, ਪੂਰੇ ਬੂਟੀਆਂ ਵਗੈਰਾ ਜ਼ਿਆਦਾ। ਤੇ ਇੱਥੇ ਆਉਂਦੇ ਜਵਾਕ ਸਿੱਧੀ ਛਾਲ ਵਿੱਚ।
ਤੇ ਸੂਰਜ ਦੀ ਲਸ਼ਕੋਰ ਕਿੰਨੀ ਘੈਂਟ ਲੱਗਦੀ ਹੈ ਵਿੱਚ ਯਾਰ। ਓਹੋ, ਕਿੰਨੀ ਠੰਡੀ ਹਵਾ ਚੱਲਦੀ ਹੈ। ਇੱਧਰ ਲੋਕ ਕਿਸ਼ਤੀਆਂ ਲਈ ਫਿਰਦੇ ਆ ਆਪਣੀਆਂ, ਉਹ ਪਰਲੇ ਕੰਢੇ ਹੀ ਬੈਠੇ ਆ ਲੋਕ। ਤੇ ਆਲੇ ਦੁਆਲੇ ਪਹਾੜ, ਤੇ ਗੱਲ ਇੱਕ ਨੰਬਰ ਹੋਈ ਪਈ ਆ। ਇਹ ਜਿੰਨਾ ਵੀ ਏਰੀਆ ਬਾਈ ਆਲੇ ਦੁਆਲੇ ਦਾ, ਇੱਥੇ ਸਾਰਾ ਪਿਕਨਿਕ ਏਰੀਆ ਇਹ। ਤੁਸੀਂ ਆਪਣੀ ਫੈਮਿਲੀ ਨਾਲ ਵੀ ਆ ਸਕਦੇ ਹੋ, ਇੱਥੇ ਪਿਕਨਿਕ ਮਨਾ ਕੇ ਜਾ ਸਕਦੇ ਹੋ। ਇੱਕ ਦਿਨ ਤੁਹਾਡਾ ਵਧੀਆ ਸਪੈਂਡ ਹੋਊਗਾ ਇੱਥੇ। ਜਦੋਂ ਆਪਾਂ ਬੈਰਗਮੋ ਤੋਂ ਲੋਵਰੇ ਨੂੰ ਜਾਂਦੇ ਆ ਤਾਂ ਇਹ ਦੂਜੇ ਕਿਨਾਰੇ ਤੇ ਆ ਲੇਕ ਦੇ। ਈਦਨੇ ਲੇਕ ਹੈ ਜਿਹੜੀ ਲੋਵਰੇ ਵਾਲੀ ਸਾਈਡ, ਉਹ ਤੋਂ ਆਪੋਜ਼ਿਟ ਸਾਈਡ ਆ ਇਹ। ਪਾਰਕ ਬਣੀ ਹੋਈ ਹੈ ਇੱਥੇ। ਇਹਦੀ ਮੈਂ ਤੁਹਾਨੂੰ ਲੋਕੇਸ਼ਨ ਉੱਦਾਂ ਪਾ ਦੂੰਗਾ ਪ੍ਰੋਪਰ ਇਹ ਬਲੌਗ ਦੇ ਵਿੱਚ। ਹੁਣ ਚੱਲਦੇ ਆਪਾਂ ਬੱਚਿਆਂ ਕੋਲ। ਬੱਚੇ ਪਾਰਕ 'ਚ ਪਹੁੰਚ ਵੀ ਗਏ, ਮੈਂ ਹਜੇ ਪਿੱਛੇ ਹੌਲੀ ਹੌਲੀ ਆ ਰਿਹਾ ਤਾਂ। ਹੁਣ ਬੱਚਿਆਂ ਨੂੰ ਦੇਖਦੇ ਜਾ ਕੇ ਕੀ ਕਰਦੇ ਆ ਉਹ। ਜਿਹੜੀ ਉਹ ਪਿੱਛੇ ਵਾਲੀ ਪਾਰਕਿੰਗ, ਉਹ ਪਾਰਕਿੰਗ ਬਹੁਤ ਛੋਟੀ ਆ। ਜੇ ਕਿਸੇ ਮੇਰੇ ਵੀਰ ਭਾਈ ਨੂੰ ਉੱਥੇ ਪਾਰਕਿੰਗ ਨਾ ਮਿਲੇ ਤਾਂ ਉਹ ਪਏ ਦੇ ਸ਼ਹਿਰ ਦੇ ਵਿੱਚ ਨੂੰ ਹੋ ਕੇ ਤਾਂ ਇੱਥੇ ਚਿਮੀਤੇਰੋ ਕੋਲ ਪਾਰਕਿੰਗ ਕਾਫੀ ਖੁੱਲ੍ਹੀ ਡੁੱਲੀ ਆ। ਤੁਸੀਂ ਇੱਥੇ ਵੀ ਪਾਰਕਿੰਗ ਲਾ ਸਕਦੇ ਹੋ ਆਪਣੀ, ਪਰ ਇਹ ਵੀ ਪਾਗਾਮੈਂਟੋ ਹੀ ਆ ਉੱਦਾਂ। ਤੁਸੀਂ ਇੱਥੇ ਵੀ ਲਾ ਸਕਦੇ ਹੋ ਜੇ ਉੱਥੇ ਨਾ ਮਿਲੇ। ਉਹ ਤੋਂ ਸਿੱਧਾ ਆਈ ਜਾਇਓ ਅੱਗੇ, ਅੱਗੇ ਆ ਕੇ ਨਾ ਤੁਹਾਨੂੰ ਇੱਥੇ ਆ ਜਾਣਾ ਸਿੱਧਾ ਲੈ ਕੇ ਉਹਨੇ ਡਾਇਰੈਕਸ਼ਨ ਨੇ। ਤੁਸੀਂ ਇੱਥੇ ਪਾਰਕਿੰਗ ਲਾ ਸਕਦੇ ਹੋ ਚਿਮੀਤੇਰੋ ਕੋਲ। ਓ ਮੇਰੇ ਸ਼ੈਤਾਨੀਓ, ਮੇਰੇ ਘੁੱਗੜ ਬਿੱਲੇ। ਅੱਛਾ, ਪਾਰਕ ਲੱਭ ਵੀ ਲਈ ਹੈ। ਆਹ ਬੱਚਿਆਂ ਵਾਸਤੇ ਪਾਰਕ ਵੀ ਇੱਥੇ ਬਾਈ, ਜਮਾਂ ਹੀ ਲੇਕ ਦੇ ਕੰਢੇ ਤੇ ਐਨ। ਇੱਥੇ ਆਪਾਂ ਬੱਚਿਆਂ ਦਾ ਵੀ ਟਾਈਮ ਸਪੈਂਡ ਕਰਾ ਸਕਦੇ ਹਾਂ। ਜ਼ੀਰੋ ਜ਼ੀਰੋ ਤੋਂਦੋ, ਜ਼ੀਰੋ ਜ਼ੀਰੋ ਤੋਂਦੋ। ਬਾਈ ਝੂਟਾ ਬੜਾ ਕੰਮ ਦਾ, ਵਿੱਚ ਬੈਠੋ ਤੇ ਘੁਮਾਓ ਇਹਨੂੰ ਆਪਣੇ ਆਪੇ। ਬੱਚੇ ਨੂੰ ਅੱਜ ਐਨ ਰਜਾ ਕੇ ਲੈ ਆਣਾ ਉਰੇ ਤੋਂ। ਇੱਕ ਆ ਬੈਠਾ ਛਲਾਰੂ ਇੱਧਰ। ਹੈਂ? ਚੱਲ ਬਾਹਰ ਚੱਕ, ਸਿਰ ਘੁੰਮਣ ਲੱਗ ਗਿਆ ਮੇਰਾ ਤਾਂ। ਮੇਰਾ ਸਿਰ ਘੁੰਮਣ ਲੱਗ ਗਿਆ, ਬੱਸ ਕਰ। ਹੁਣ ਸ਼ਾਮ ਟਾਈਮ ਹੋ ਗਿਆ, ਹੁਣ ਬੱਦਲਵਾਈ ਬਹੁਤ ਹੋ ਗਈ। ਹੁਣ ਥੋੜ੍ਹੀ ਥੋੜ੍ਹੀ ਠੰਡ ਜਿਹੀ ਮਹਿਸੂਸ ਹੋਣ ਲੱਗ ਗਈ, ਠੰਡੀ ਹਵਾ ਚੱਲਦੀ ਹੈ, ਕਿਉਂਕਿ ਜਦੋਂ ਪਾਣੀ ਨਾਲ ਵੱਜ ਕੇ ਹਵਾ ਆਉਂਦੀ ਤਾਂ ਹਵਾ ਬਹੁਤ ਠੰਡੀ ਹੋ ਜਾਂਦੀ ਹੈ। ਹੁਣ ਅਸੀਂ ਦੂਜੀ ਸਾਈਡ ਆ ਗਏ ਉੱਧਰੋਂ। ਉਹ ਸਾਹਮਣੇ ਲੰਘਦਾ ਮੇਨ ਰੋਡ, ਜਿਹੜਾ ਸਿੱਧਾ ਲੋਵਰੇ ਨੂੰ ਲੱਗ ਜਾਂਦਾ ਜਾ ਕੇ। ਤੇ ਇੱਧਰ ਆਲੇ ਦੁਆਲੇ ਪਾਰਕ ਬਣੇ ਹੋਏ ਆ ਸੋਹਣੇ ਸੋਹਣੇ, ਦਰਖਤ ਲੱਗੇ ਹੋਏ ਵਿੱਚ, ਯਾਨੀ ਕਿ ਸਾਂਭ ਸੰਭਾਲ ਬਹੁਤ ਰੱਖੀ ਹੋਈ ਆ ਉਰੇ ਕਮੂਨੇ ਨੇ। ਔਰ ਲਿਖਿਆ ਵਾ ਵੀ ਆ Comune di Monasterolo della Castello, Parco Verde Pubblica, località Cornella। ਇੱਦਾਂ ਦੀ ਗੱਲਬਾਤ ਆ। ਹੁਣ ਆਪਾਂ ਜਾ ਰਹੇ ਹਾਂ ਲੇਕ ਦੇ ਨਾਲ ਨਾਲ, ਬਿਲਕੁਲ ਸਾਹਮਣੇ ਲੇਕ ਹੈ ਇੱਧਰ, ਤੇ ਆਪਾਂ ਜਾ ਰਹੇ ਹਾਂ ਇੱਧਰ ਨੂੰ। ਇੱਧਰ ਨੂੰ ਵੀ ਟਰੈਕ ਬਣਿਆ ਹੋਇਆ ਸੋਹਣਾ ਜਾਣ ਵਾਸਤੇ। ਜੇ ਕਿਸੇ ਨੇ ਪਾਸੇਜਾਤਾ ਜਿਹਾ ਕਰਨਾ, ਤੁਰਨਾ ਫਿਰਨਾ ਮਾੜਾ ਮੋਟਾ, ਤਾਂ ਇਹ ਸਾਈਡ ਨੂੰ ਆ ਸਕਦੇ ਹਾਂ ਆਪਾਂ।
ਜੇ ਕੋਈ ਮੇਰਾ ਵੀਰ ਭਾਈ ਦੂਰ ਨਹੀਂ ਜਾ ਸਕਦਾ ਕਿਤੇ ਘੁੰਮਣ ਫਿਰਨ, ਜੇ ਬੈਰਗਮੋ ਦੇ ਏਰੀਆ 'ਚ ਆਪਾਂ ਨੇੜੇ ਤੇੜੇ ਰਹਿੰਦੇ ਆ, ਤਾਂ ਆਹ ਲੋਕੇਸ਼ਨ ਤੁਹਾਡੇ ਲਈ ਵਧੀਆ ਹੈ। ਤੁਹਾਡਾ ਇੱਕ ਦਿਨ ਵਧੀਆ ਪੂਰਾ ਸਪੈਂਡ ਹੋਊਗਾ ਇੱਥੇ। ਸੋਹਣੀ ਲੋਕੇਸ਼ਨ ਹੈ ਤੇ ਐਕਟੀਵਿਟੀ ਜਿਹੀਆਂ ਕਰ ਸਕਦੇ ਆਪਾਂ। ਜਿਹੜੇ ਉਹ ਪੈਦਲ ਪੈਰਾਂ ਨਾਲ ਚੱਲਦੀਆਂ ਕਿਸ਼ਤੀਆਂ ਜਿਹੀਆਂ, ਉਹ ਵੀ ਚਲਾ ਸਕਦੇ ਆਪਾਂ। 7-8 ਐਰੋ ਘੰਟੇ ਦੇ ਲੈਂਦੇ ਆ ਉਹ, 8 ਕੁ ਐਰੋ ਇੱਕ ਘੰਟੇ ਦੇ ਹੁੰਦੇ ਉਹਦੇ। ਘੰਟਾ ਬਹੁਤ, ਯਾਨੀ ਕਿ ਤੁਸੀਂ ਸਾਰੀ ਲੇਕ ਘੁੰਮ ਸਕਦੇ ਉਹਦੇ ਨਾਲ। ਬਹੁਤ ਸੋਹਣੀ ਲੋਕੇਸ਼ਨ ਹੈ। ਜੇ ਕਿਸੇ ਕੋਲ ਟਾਈਮ ਲੱਗੇ ਤਾਂ ਇੱਕ ਵਾਰ ਜ਼ਰੂਰ ਆ ਕੇ ਜਾਇਓ। ਗਰਮੀਆਂ ਗਰਮੀਆਂ ਤਾਂ ਤੁਹਾਨੂੰ ਜਿੱਥੇ ਵੀ ਜਾਓਗੇ ਨਾ, ਟਰੈਕਿੰਗ ਕਰਨ ਵਾਲੇ ਜ਼ਰੂਰ ਮਿਲਣਗੇ। ਜਿਹੜੀ ਲੋਕੇਸ਼ਨ ਤੇ ਅਸੀਂ ਆਏ ਵੇ ਆ, ਇੱਥੇ ਵੀ ਟਰੈਕਿੰਗ ਵਾਲੇ ਬਹੁਤ ਆਏ ਵੇ ਨੇ। ਇਟਾਲੀਅਨ ਤਾਂ ਛੱਡੋ, ਬਾਹਰੋਂ ਵੀ ਬਹੁਤ ਲੋਕ ਆਏ ਵੇ ਨੇ ਇਹਨਾਂ ਪਹਾੜਾਂ ਦੇ ਉੱਪਰ ਟਰੈਕਿੰਗ ਕਰਨ, ਕਿਉਂਕਿ ਪਹਾੜ ਵੀ ਬਹੁਤ ਖੂਬਸੂਰਤ ਆ ਇਹ, ਬਹੁਤ ਸੋਹਣੇ ਹਰਿਆਲੀ ਵਾਲੇ ਪਹਾੜ ਆ। ਜੇ ਆਪਾਂ ਚਲੇ ਜਾਈਏ ਦੋਲੋਮੀਟੀ ਸਾਈਡ, ਤਾਂ ਉੱਧਰ ਨੂੰ ਪਹਾੜ ਥੋੜ੍ਹੇ ਜਿਹੇ ਰੁੱਖੇ ਜਿਹੇ ਆ। ਇੱਧਰ ਥੋੜ੍ਹੀ ਗ੍ਰੀਨਰੀ ਜ਼ਿਆਦਾ ਲੱਗਦੀ ਮੈਨੂੰ ਉੱਧਰ ਨਾਲੋਂ, ਪਰ ਮਸ਼ਹੂਰ ਜ਼ਿਆਦਾ ਦੋਲੋਮੀਤੀ ਦੇ ਪਹਾੜ ਆ ਉੱਦਾਂ। ਬਹੁਤ ਆਉਂਦੇ ਲੋਕ ਇੱਧਰ। ਓ ਮੰਮਾ ਮੀਆ। ਜਿਹੜੇ ਪਿੱਛੇ ਜਾਂਦੇ ਵਿਚਾਰੇ ਗਰੁੱਪ ਜਿਹੇ ਵਾਲੇ, ਉਹ ਕਦੇ ਮੱਥਾ ਮਾਰਨ ਲੱਗੇ ਉਹਦੇ ਫੋਟੋ ਖਿੱਚਣ ਨੂੰ, ਕਦੇ ਰੋੜਾ ਰੱਖਦੇ ਤੇ ਕਦੇ ਕੁਛ ਰੱਖਦੇ ਤੇ ਹਿੰਮਤ ਉਹਨਾਂ ਦੀ ਵੀ ਨਹੀਂ ਪੈਂਦੀ ਕਹਿਣ ਦੀ ਮੈਨੂੰ। ਫਿਰ ਮੈਂ ਆਪੇ ਪੁੱਛ ਲਿਆ, ਮੈਂ ਫੋਟੋ ਖਿੱਚਣੀ ਆ? ਕਹਿੰਦੇ ਹਾਂ ਹਾਂ। ਤੇ ਬਾਕੀ ਮੇਰੇ ਬੈਕ ਸਾਈਡ ਦਾ ਵਿਊ ਦੇਖੋ ਤੁਸੀਂ। ਓ ਮਾਮਾ ਮੀਆ, ਠੰਡੀ ਹਵਾ ਚੱਲਦੀ ਪੂਰੀ ਇਸ ਟਾਈਮ, ਪੂਰੀ ਠੰਡੀ ਹਵਾ, ਤੇ ਘੁੰਮਣ 'ਚ ਵੀ ਸਵਾਦ ਆਉਂਦਾ ਫਿਰ ਇੱਦਾਂ। ਜੇ ਕਿਸੇ ਮੇਰੇ ਵੀਰ ਭਾਈ ਨੇ ਬੁਕਿੰਗ ਕਰਾਉਣੀ ਆ ਤਾਂ ਸਾਹਮਣੇ ਆ ਹੋਟਲ ਹੈ, ਇਹਦੇ ਵਿੱਚ ਆਪਾਂ ਬੁਕਿੰਗ ਵੀ ਕਰਾ ਸਕਦੇ। ਜੇ ਕਿਸੇ ਨੇ ਇੱਕ ਦੋ ਦਿਨ ਰੁਕਣਾ ਤਾਂ ਆਹ ਲੋਕੇਸ਼ਨ ਤੁਹਾਡੇ ਲਈ ਬੈਸਟ ਹੈ। ਪ੍ਰਾਈਸ ਪਤਾ ਕਰ ਲਿਓ ਤੇ ਆਹ ਲੋਕੇਸ਼ਨ ਤੇ ਆ ਜਿਓ ਤੁਸੀਂ। ਜਦੋਂ ਤੁਸੀਂ ਨੈੱਟ ਤੇ ਕੱਢੋਗੇ, ਤੁਹਾਨੂੰ ਆਹ ਵਾਲੀ ਲੋਕੇਸ਼ਨ ਵੀ ਦਿਖਾਊਗਾ ਨੈੱਟ। ਕਹਿਣ ਦਾ ਮਤਲਬ ਮੇਰਾ, ਆਹ ਹੋਟਲ ਦੀ ਆਪਣੀ ਦੇਖ ਲਿਓ ਆਨਲਾਈਨ ਬੁਕਿੰਗ ਕਰਕੇ ਜੇ ਮਿਲਦੀ ਹੋਵੇ। ਪਿੱਛੇ ਵਾਲੀ ਪ੍ਰਾਪਰਟੀ ਦੇਖ ਰਹੇ ਹੋ ਤੁਸੀਂ, ਇਹ ਮੈਨੂੰ ਸਾਰੀ ਪ੍ਰਾਪਰਟੀ ਲੱਗਦੀ ਹੋਟਲ ਵਾਲਿਆਂ ਦੀ, ਜਿਹੜੇ ਪਿੱਛੇ ਹੋਟਲ ਹੈ। ਤਾਂ ਹੀ ਤਾਂ ਉਰੇ ਪਬਲਿਕ ਇੰਨੀ ਹੈ ਨਹੀਂ। ਜਿਹੜੇ ਬੈਠੇ ਆ ਬੰਦੇ, ਉਹ ਵੀ ਮੈਨੂੰ ਹੋਟਲ ਵਾਲੇ ਲੱਗਦੇ ਜਿਨ੍ਹਾਂ ਨੇ ਬੁਕਿੰਗ ਕਰਾਈ ਹੋਈ ਹੈ ਇੱਥੇ। ਯਾਰ ਆਹ ਕੱਟਣਾ ਚਾਹੀਦਾ ਬਾਕੀ ਇਹਨਾਂ ਨੂੰ। ਆਹ ਨਾ ਸਾਹਮਣੇ ਦਾ ਵਿਊ ਜਮਾਂ ਹੀ ਮਾਰ ਦਿੰਦਾ। ਜਿਹੜੇ ਬਾਂਸ ਜੇ ਕਿਆ ਕਹਿੰਦੇ ਇਹਨੂੰ, ਬਾਜਰਾ ਜੇ ਖੜਾ ਜਿਹੜਾ ਜੋ ਵੀ ਹੈ, ਠੀਕ ਨਹੀਂ, ਇਹ ਸਾਰਾ ਵਿਊ ਮਾਰ ਦਿੰਦਾ ਸਾਹਮਣੇ ਦਾ। ਕੀ ਜੇ ਕੋਈ ਮੇਰਾ ਵੀਰ ਭਾਈ ਪਹਾੜਾਂ ਵਾਲਾ ਟਰੈਕ ਨਹੀਂ ਕਰਨਾ ਚਾਹੁੰਦਾ ਤਾਂ ਉਹਦੇ ਲਈ ਆਹ ਬੈਸਟ ਚੀਜ਼ ਹੈ। ਜੇ ਪਹਾੜਾਂ ਵਾਲਾ ਟਰੈਕ ਨਹੀਂ ਕਰਨਾ ਤਾਂ ਆਪਾਂ ਲੇਕ ਦੇ ਨਾਲ ਨਾਲ ਸੋਹਣਾ ਟਰੈਕ ਬਣਿਆ ਵਾ 7-8 ਕਿਲੋਮੀਟਰ ਦਾ, ਇਹ ਕਰ ਸਕਦੇ ਹਾਂ ਆਪਾਂ। ਤੇ ਨਾਲ ਵਿੱਚ ਵਿਊ ਬਹੁਤ ਸੋਹਣੇ ਹਨ ਦੇਖਣ ਨੂੰ, ਆਪਾਂ ਸਟੇ ਵੀ ਕਰ ਸਕਦੇ ਵਿੱਚ, ਪਾਰਕ ਬਣੇ ਹੋਏ ਨੇ ਰਸਤਿਆਂ ਦੇ ਵਿੱਚ, ਯਾਨੀ ਕਿ ਫੈਸਿਲਿਟੀ ਸਾਰੀ ਹੈ ਤੇ ਵਧੀਆ ਲੱਗੂਗਾ ਜੇ ਤੁਸੀਂ ਇਹ ਟਰੈਕ ਕਰੋਗੇ। ਅਸੀਂ ਅੱਜ ਦੂਆ ਟੈਂਟ ਲਾਇਆ ਸੀ, ਕੈਂਪਿੰਗ ਟੈਂਟ, ਉਹ 10 ਕੁ ਮਿੰਟ ਰੱਖਿਆ, ਜੂੰ ਇੱਕ ਹਵਾ ਦਾ ਆਇਆ ਬੁੱਲਾ ਜਿਹਾ, ਉਹਨੇ ਪੱਟ ਪੁੱਟ ਕੇ ਮਾਰਿਆ ਪਰੇ, ਕਿਉਂਕਿ ਉੱਥੇ ਸਾਨੂੰ ਗੱਡਣ ਨੂੰ ਥੌੜੀ ਨਹੀਂ ਸੀ ਹੈਗੀ ਕਿ ਇੱਕ ਨਹੀਂ ਲਾਇਆ ਬਸ, ਉਹ ਹਵਾ ਆਈ, ਉਹਨੇ ਪੁੱਠਾ ਹੀ ਕਰਤਾ ਸਾਰਾ ਚੱਕ ਕੇ। ਫਿਰ ਉਹ ਮੈਂ ਬੰਦ ਕਰਕੇ ਰੱਖੇ ਦਿੱਤਾ।
ਤੁਸੀਂ ਇੰਨੀ ਲੋੜ ਵੀ ਨਹੀਂ ਸੀ ਹੈਗੀ ਅੱਜ। ਹਵਾ ਹੁਣ ਵੀ ਬਹੁਤ ਤੇਜ਼ ਚੱਲਦੀ ਆ। ਉਹ ਬਾਈ ਇਕੱਲਾ ਹੀ ਬੋਟ ਘੁਮਾ ਰਿਹਾ ਵਿੱਚ, ਕਿੰਨਾ ਘੈਂਟ ਲੱਗਦਾ ਲੇਕ ਦੇ ਵਿੱਚ। ਤੇ ਹਵਾ ਵੀ ਹੁਣ ਵਾਹਵਾ ਤੇਜ਼ ਹੋ ਗਈ ਤੇ ਮੀਂਹ ਵੀ ਆਉਣ ਨੂੰ ਤਿਆਰ ਆ ਤਕਰੀਬਨ। ਦੱਸਿਆ ਹੋਇਆ ਤਾਂ ਹੈ ਨਹੀਂ ਸੀ ਉੱਦਾਂ, ਬਾਕੀ ਇਹਨਾਂ ਦਿਨਾਂ ਵਿੱਚ ਪਤਾ ਕੁਛ ਨਹੀਂ ਹੁੰਦਾ। ਲੋ ਵੀ ਮਿੱਤਰੋ, ਆਪਾਂ ਤਾਂ ਕਰਿਆ ਛੋਟਾ ਜਿਹਾ ਟਰੈਕ ਇੱਕ, 4 ਕੁ ਕਿਲੋਮੀਟਰ ਕੱਢਿਆ ਆ ਮੈਂ। ਤੇ ਹੁਣ ਵਾਪਸ ਆਇਆ ਬੱਚਿਆਂ ਕੋਲ ਇੱਥੇ ਫੇਰ ਪਾਰਕ ਦੇ ਵਿੱਚ। ਹੁਣ ਦੇਖਦੇ ਹਾਂ ਇਹਨੂੰ ਕੀ ਕਰਦੇ ਆ ਅੰਦਰ ਕੀ ਨਹੀਂ। ਨਹੀਂ ਉਰੇ ਬੈਠਾਂਗੇ 2 ਮਿੰਟ, ਨਹੀਂ ਫਿਰ ਦੂਏ ਕਿਨਾਰੇ ਤੇ ਜਾਵਾਂਗੇ। ਅਸੀਂ ਬੋਟ ਜੀ ਤਾਂ ਚਲਾਈ ਹੋਈ ਆ ਪਹਿਲਾਂ, ਹੁਣ ਤਾਂ ਕਿਆ ਚਲਾਉਣੀ ਆ। ਪਹਿਲਾਂ ਸਾਡੀ ਸਲਾਹ ਹੈਗੀ ਸੀ ਚਲਾਉਣ ਦੀ, ਹੁਣ ਹਵਾ ਬਹੁਤ ਚੱਲਦੀ, ਜ਼ੋਰ ਬਹੁਤ ਲੱਗਣਾ ਨਾਲੇ। ਟੱਟੇ ਹੋਏ ਆ ਪੂਰੇ। ਓ ਪ੍ਰਧਾਨ ਜੀ, ਰਸਮ ਇੰਨਾ ਪਾਣੀ ਤੁਹਾਨੂੰ ਇੰਨਾ ਸਵਾਦ ਆ ਟੂਟੀ ਵਾਲਾ ਪਾਣੀ। ਹੈਂ? ਮੈਂ ਚੌਥੀ ਝੱਟ ਲਾ ਰਹੇ ਤੁਸੀਂ ਮੈਂ ਨਾ। ਦੂਏ ਜੋਬਨ ਆਓ ਫਿਰਦਾ ਬਾਈ, ਉਹ ਫਿਰਦਾ, ਆ ਗਿਆ, ਆ ਗਿਆ। ਪਾਣੀ ਦੇਖੋ ਕਿੱਦਾਂ ਪੀਂਦਾ ਇਹ। ਉਹ ਬੱਸ ਕਰ। Acqua, acqua. ਗਰਮੀ ਬਾਈ, ਗਰਮੀ, ਗਰਮੀ।
Ti sei bagnato un pochino.
ਜੋਬਨ ਤਾਂ ਨੇਰੀ ਲਿਆਂਦੀ ਪਈ ਐ ਇਹਦੀ ਘੁਮਾ ਘੁਮਾ ਕੇ।
Basta.
ਚਲੋ ਆ ਜਾਓ, ਚੱਲੀਏ ਹੁਣ। ਚੱਲ ਚੱਲ, ਤੇਰੇ ਪਿੱਛੇ ਪਿੱਛੇ ਉਹਨੇ, ਚੱਲ ਚੱਲ, ਭੱਜ ਹੁਣ, ਭੱਜ ਭੱਜ ਚੱਲ।
ਪਾਣੀ ਚ ਨਾ ਗੇਰ ਦਿਓ।
ਉਹ ਨਹੀਂ ਗੇਰਦਾ ਪਾਣੀ 'ਚ ਤੈਨੂੰ ਕੋਈ। ਹੈਂ?
ਤੈਨੂੰ ਕਹਿ ਤਾਂ ਮੈਂ ਪੱਥਰ।
ਚੱਲ ਚੱਲ, ਕੋਈ ਨਾ।
ਵਿੱਚੋਂ ਪੱਥਰ ਗਿਰੇ ਹੋਏ ਆ।
ਹਾਂ।
ਵਿੱਚੋਂ ਪੱਥਰ ਗਿਰੇ ਹੋਏ ਆ। ਲਿਫਾਫਾ ਕਿੱਥੇ?
ਉਹ ਹਾਂ ਬਾਈ, ਸੱਚੀ ਲੌਕ ਲੱਗਿਆ ਵਾ ਇੱਥੇ। ਉਹ ਲੱਗਿਆ ਵਾ, ਲੱਗਿਆ ਵਾ ਲੌਕ। ਉਹ ਤਾਂ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੈ ਇਹ।
ਪਾਪਾ ਛਾਇਆ ਹੋਇਆ ਇੱਥੇ। ਲਿਫਾਫਾ ਕਿੱਥੇ ਆ?
ਚਲੋ ਚਲੋ, ਹੁਣ ਚੱਲੀਏ, ਘਰ ਨੂੰ ਚੱਲੀਏ।
ਉੱਥੇ ਆ।
ਮੱਛੀਆਂ ਫੜਨ ਵਾਲਾ ਵਧੀਆ ਜੁਗਾੜ ਆ ਬਾਈ, ਦੇਖ ਲਓ ਕਿ ਛੋਟੀ ਜਿਹੀ ਬਣਾਈ ਆ ਇਹਨਾਂ ਨੇ ਬੋਟਾਂ ਜੀਆਂ, ਉਹਨਾਂ ਵਿੱਚ ਬੈਠੇ ਆ ਤੇ ਹੁਣ ਮੱਛੀਆਂ ਫੜ ਰਹੇ ਆ ਬੈਠੇ ਐਨ ਸ਼ਾਂਤ ਉਹਦੇ ਨਾਲ। ਹੈਂ? ਮੱਛੀਆਂ ਫੜਦੇ ਪੁੱਤ। ਹਾਂ। ਤੂੰ ਬਹਿ ਜੀ। ਆ ਬਾਈ ਗਰਿੱਲਿਆਤਾ ਕਰਨ ਵਾਸਤੇ ਭੱਠੀਆਂ ਬਣੀਆਂ ਵੇ ਇੱਥੇ। ਆਪਣਾ ਸਮਾਨ ਲਿਆਓ ਤੇ ਗਰਿੱਲਿਆਤਾ ਕਰੋ ਇੱਥੇ। ਇੱਕ ਯਾਰ ਪੰਗਾ ਪੈ ਗਿਆ, ਨਿਆਣਿਆਂ ਦਾ ਬੈਗ ਭੁੱਲਿਆ ਇਹ ਪਾਰਕ ਦੇ ਵਿੱਚ। ਹੁਣ ਗੱਡੀ ਕੋਲ ਤੇ ਦੁਬਾਰੇ ਫੇਰ ਚੱਲੇ ਉਧਰ ਵਾਪਸ ਚੱਕਣ ਉਹ। ਦਾਈ ਲੱਤਾਂ ਤੋਂ ਟੁੱਟਣਾ ਪਹਿਲਾਂ ਹੀ ਮੈਂ ਇੰਨਾ ਤੁਰਿਆ ਉਧਰ ਨੂੰ, ਹੁਣ ਆ ਦੁਬਾਰੇ ਫੇਰ 2-2.5 ਕਿਲੋਮੀਟਰ ਤਾਂ ਫੇਰ ਪੈ ਜਾਣਾ ਗੇਟ ਹੁਣ ਆਪਾਂ ਨੂੰ।
ਹਾਂ, ਉਹਦੇ ਉੱਪਰ ਰੱਖਤਾ ਹੋਣਾ ਕਿਸੇ ਨੇ। ਸਮਾਨ ਦੇਖ ਲੈ ਵਿੱਚ ਹੈਗਾ। ਦੇਖ ਤਾਂ ਸਹੀ ਖੋਲ੍ਹ ਕੇ ਜਿੱਪ। ਜਿੱਪ ਖੋਲ੍ਹ ਕੇ ਦੇਖ ਲੈ ਪੁੱਤ।
ਖੜਕਦਾ ਏ।
ਹੈਗਾ?
ਹਾਂਜੀ।
ਚੱਲ ਸਹੀ ਹੈ ਫਿਰ, ਆ ਜਾ। ਲੋ ਵੀ ਪਾਰਟੀ ਹੋ ਗਈ, ਬੈਗ ਮਿਲ ਗਿਆ ਨਿਆਣਿਆਂ ਦਾ। ਵਿੱਚ ਇਹਨਾਂ ਦੇ ਖੇਡਾਂ। ਚਲੋ।
ਮੰਮਾ।
ਐਂ ਤਾਂ ਯਾਰ ਕੋਈ ਨਹੀਂ ਚੱਕਦਾ ਇਹਨਾਂ ਕੰਟਰੀਆਂ 'ਚ। ਜੇ ਬਾਹਲੀ ਦੇਰ ਹੋਵੇ ਫਿਰ ਲੈ ਜਾਂਦਾ ਕੋਈ ਜਾਣ ਲੱਗਿਆ। ਹੁਣ ਤਾਂ ਕਿਸੇ ਨੇ ਚੱਕ ਕੇ ਸਾਈਡ 'ਪਰ ਰੱਖਤਾ ਉੱਪਰ। ਚਲੋ, ਚੱਲੀਏ ਹੁਣ। ਜੋਬਨ ਤਾਂ ਰੋਣੇ ਲੱਗ ਗਿਆ ਤਾ, ਮੇਰੀਆਂ ਗੱਡੀਆਂ ਰਹਿ ਗਈਆਂ, ਮੇਰੀਆਂ ਖੇਡਾਂ ਰਹਿ ਗਈਆਂ, ਮੇਰਾ ਬੈਗ ਰਹਿ ਗਿਆ। ਹੁਣ ਚੁੱਪ ਕਰ ਜੂਗੇ ਦੇਖ ਕੇ। ਏ ਆ, ਹੁਣ ਹੋਇਆ ਖੁਸ਼। ਚਲੋ ਭੱਜੋ ਹੁਣ। ਆਹ ਦਰਖਤ ਨੂੰ ਜਮਾਂ ਹੀ ਸਿਉਂਕ ਖਾ ਗਈ ਬਾਈ, ਦੇਖ ਲਓ। ਪਤਾ ਨਹੀਂ ਕਿੰਨਾ ਕੁ ਪੁਰਾਣਾ ਹੋਣਾ, ਡਿੱਗਣ ਨੂੰ ਤਿਆਰ ਆ ਵਾ, ਥੋੜ੍ਹਾ ਜਿਹਾ ਹੋਰ ਆ। ਵਿੱਚ ਖੋਲ ਪਏ ਪਏ ਆ ਇਹਦੇ। ਹਾਂ ਹਾਂ, ਕੁਝ ਨਹੀਂ ਕਹਿੰਦਾ, ਡੌਗੀ ਹੋਗਾ।
ਇੱਥੇ ਸ਼ਿਵ
ਉਹ ਡੌਗੀ ਗਿਆ। ਆ ਜਾ, ਆ ਜਾ, ਚੱਲੀਏ ਹੁਣ ਤੱਕ। ਜਾ ਉਡਾ ਦੇ ਭੱਜ।
ਨਹੀਂ।
ਹਾਂ।
ਬੈਠੀ ਆ। ਲੱਕੜ ਤੇ ਬੈਠੀ ਆ।
ਹੈਂ?
ਇਹ ਮੱਕਾ ਖਾਣੀ।
ਕਈ ਤਾਂ ਯਾਰ ਗੋਰੇ ਬਈ ਧਾਂਦੇ ਆ, ਧੁੱਪਾਂ 'ਚ ਬੈਠੇ ਰਹਿੰਦੇ ਇੰਨਾ ਟਾਈਮ। ਉਹ ਬਈ ਲਾ ਕੇ ਕਰੀਮ ਜਿਹੀ, ਜੂੰ ਲੱਗਦੇ ਧੁੱਪਾਂ ਸੇਕਣ, ਪੁੱਛੋ ਹੀ ਨਾ। 4-4, 3-3, 4 ਘੰਟੇ ਇੱਦਾਂ ਹੀ ਬੈਠੇ ਰਹਿੰਦੇ ਆ। ਆਪਣੇ ਵਰਗੇ 10 ਮਿੰਟ ਨਾ ਬੈਠੋ ਵੀ ਧੁੱਪ 'ਚ। ਇੱਦਾਂ ਦੇ ਬਾਈ ਪਾਰਕ ਉਹ ਬਣੇ ਹੋਏ, ਟੇਬਲ ਸੌਰੀ, ਆਪਣਾ ਸਮਾਨ ਸਮੂਨ ਲਿਆਓ ਘਰ ਤੋਂ ਬਣਾ ਬਣਾਇਆ, ਇੱਥੇ ਬੈਠ ਕੇ ਤੁਸੀਂ ਖਾ ਸਕਦੇ ਆ। ਲਾਈਨ ਬਾਈ ਲੱਗੇ ਹੋਏ ਤੇ ਨਾਲ ਗਰਿੱਲਿਆਤਾ ਵੀ ਕਰ ਸਕਦੇ ਆ। ਤੇ ਹੁਣ ਆਪਾਂ ਚੱਲਦੇ ਆ ਘਰ ਨੂੰ। ਸੋਹਣਾ ਇੰਜੋਏ ਹੋ ਗਿਆ ਅੱਜ ਬੱਚਿਆਂ ਨਾਲ, ਸੋਹਣੀ ਪਿਕਨਿਕ ਮਨਾ ਹੋ ਗਈ। ਬਿਲਕੁਲ ਪਹਾੜਾਂ ਦੇ ਥੱਲੇ ਵਸਿਆ ਹੋਇਆ ਛੋਟਾ ਜਿਹਾ ਪਿੰਡ ਆ ਤੇ ਸਾਹਮਣੇ ਦੇ ਲੇਕ ਆ ਤੇ ਦੇਖਣ ਵਾਲੀ ਗੱਲਬਾਤ ਆ। ਉਹ ਸ਼ਾਮ ਦੇ ਵੱਜ ਚੁੱਕੇ ਨੇ ਤਕਰੀਬਨ 5, 5:30 ਦਾ ਟਾਈਮ ਹੋ ਚੱਲਿਆ ਤੇ ਹੁਣ ਜਾਣਾ ਸਿੱਧਾ ਘਰ ਨੂੰ ਆਪਾਂ ਨੇ। ਤੇ ਬਾਕੀ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੀਂ ਲੋਕੇਸ਼ਨ ਦੇ ਉੱਤੇ ਨਵੇਂ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।